ਗੜਸ਼ੰਕਰ ਵਿੱਚ ਲੰਘੀ ਰਾਤ ਇੱਕ ਰੇਤਾ ਨਾਲ ਭਰੇ ਹੋਏ ਟਿੱਪਰ ਦੀ ਕੈਂਟਰ ਨਾਲ ਜ਼ਬਰਦਸਤ ਟੱਕਰ ਹੋ ਜਾਣ ਤੇ ਟਿੱਪਰ ਡਰਾਈਵਰ ਬੁਰੀ ਤਰ੍ਹਾਂ ਟਿੱਪਰ ਵਿੱਚ ਹੀ ਜਕੜਿਆ ਗਿਆ। ਪਿਛਲੇ ਕਰੀਬ ਦਸ ਘੰਟਿਆਂ ਤੋਂ ਟਿੱਪਰ ਚਾਲਕ ਨੂੰ ਬਾਹਰ ਕੱਢਣ ਦੇ ਲਈ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ। ਗੈਸ ਕਟਰ ਰਾਹੀਂ ਇਸ ਫਸੇ ਹੋਏ ਡਰਾਈਵਰ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹਨ, ਪਰ ਇਸ ਵਿੱਚ ਕੋਈ ਸਫਲਤਾ ਮਿਲਦੀ ਹੋਈ ਰੈਸਕਿਊ ਟੀਮ ਨੂੰ ਨਹੀਂ ਮਿਲਦੀ ਆ ਰਹੀ। ਇਸ ਸੰਬੰਧੀ ਸਬ ਇੰਸਪੈਕਟਰ ਮਹਿੰਦਰਪਾਲ ਹੁਣਾਂ ਨੇ ਗੱਲਬਾਤ ਕਰਦੇ ਦੱਸਿਆ ਕਿ ਬੀਤੀ ਰਾਤ ਇਹ ਟਿੱਪਰ, ਜੋ ਕਿ ਅਨੰਦਪੁਰ ਸਾਹਿਬ ਤੋਂ ਗੜਸ਼ੰਕਰ ਸਾਈਡ ਨੂੰ ਆ ਰਿਹਾ ਸੀ, ਖਾਲਸਾ ਕਾਲਜ ਦੇ ਨਜ਼ਦੀਕ ਪਹੁੰਚਦੇ ਹੀ ਸਾਹਮਣਲੀ ਸਾਈਡ ਤੇ ਇੱਕ ਕੈਂਟਰ ਦੇ ਨਾਲ ਜਾ ਟਕਰਾਇਆ। ਇਸ ਟੱਕਰ ਦੇ ਨਾਲ ਕੈਂਟਰ ਅਤੇ ਖਾਲਸਾ ਕਾਲਜ ਦੀ ਕੰਧ ਨੂੰ ਬੁਰੀ ਤਰ੍ਹਾਂ ਧੱਕਦੇ ਹੋਏ ਟਿੱਪਰ ਰੋਂਗ ਸਾਈਡ ਜਾ ਵੱਜਿਆ, ਜਿਸ ਦੇ ਕਾਰਨ ਟਿੱਪਰ ਚਾਲਕ, ਜੋ ਕਿ ਈਸਪੁਰ ਦਾ ਨਿਵਾਸੀ ਦੱਸਿਆ ਜਾ ਰਿਹਾ ਹੈ, ਇਸ ਵਿੱਚ ਬੁਰੀ ਤਰ੍ਹਾਂ ਜਕੜਿਆ ਗਿਆ। ਲੰਘੀ ਰਾਤ ਤੋਂ ਹੀ ਇਸ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਜਾਰੀ ਹਨ, ਪਰ ਹਾਲੇ ਤੱਕ ਸਵੇਰ ਦੇ ਅੱਠ ਵਜੇ ਤੱਕ ਇਸ ਨੂੰ ਬਾਹਰ ਕੱਢਣ ਵਿੱਚ ਕੋਈ ਸਫਲਤਾ ਪ੍ਰਾਪਤ ਨਹੀਂ ਹੋ ਰਹੀ ਸੀ। ਹੁਣ ਹਾਈਡਰਾ ਰਾਹੀਂ ਦੂਸਰੇ ਕੈਂਟਰ ਨੂੰ ਪਿੱਛੇ ਧੱਕ ਜਾਂ ਫੜ ਕੇ ਇਸ ਟਿੱਪਰ ਚਾਲਕ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਤੇ ਸ਼੍ਰੀ ਅਨੰਦਪੁਰ ਸਾਹਿਬ ਮਾਰਗ ਤੇ ਹਲਕਾ ਵਿਧਾਇਕ ਦੇ ਦਫ਼ਤਰ ਦੇ ਬਿਲਕੁਲ ਸਾਹਮਣੇ ਹੋਈ ਇਸ ਟੱਕਰ ਦਾ ਕਾਰਨ ਤਾਂ ਨਹੀਂ ਪਤਾ ਚੱਲ ਸਕਿਆ ਸੀ। ਪੁਲਿਸ ਵੱਲੋਂ ਚਾਲਕ ਨਾਲ ਇਸ ਸੰਬੰਧੀ ਹਾਲੇ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ, ਕਿਉਂਕਿ ਉਹ ਖੁਦ ਇਸ ਦੇ ਵਿੱਚ ਫਸਿਆ ਹੋਇਆ ਹੈ। ਪੁਲਿਸ ਦੀ ਤਵੱਜੋ ਪੂਰੀ ਤਰ੍ਹਾਂ ਇਸ ਪਾਸੇ ਲੱਗੀ ਹੋਈ ਹੈ ਕਿ ਪਹਿਲਾਂ ਟਿੱਪਰ ਚਾਲਕ ਨੂੰ ਸੇਫਲੀ ਬਾਹਰ ਕੱਢਿਆ ਜਾ ਸਕੇ ਤੇ ਉਸ ਨੂੰ ਮੁੱਢਲਾ ਇਲਾਜ ਪ੍ਰੋਵਾਈਡ ਕਰਵਾਇਆ ਜਾ ਸਕੇ। ਮਹਿੰਦਰਪਾਲ ਉਹਨਾਂ ਨੇ ਦੱਸਿਆ ਕਿ ਡਾਕਟਰਾਂ ਦੀ ਟੀਮ ਵੱਲੋਂ ਟਿੱਪਰ ਚਾਲਕ ਨੂੰ ਮੁੱਢਲੀ ਸਹਾਇਤਾ ਜਿੰਨੀ ਕਿ ਵੀ ਟਿੱਪਰ ਦੇ ਅੰਦਰ ਦਿੱਤੀ ਜਾ ਸਕਦੀ ਸੀ, ਉਹ ਦਿੱਤੀ ਜਾ ਰਹੀ ਹੈ, ਦਿੱਤੀ ਜਾ ਚੁੱਕੀ ਹੈ ਔਰ ਉਹ ਉਸ ਦੀ ਹਾਲਤ ਖਤਰੇ ਤੋਂ ਬਾਹਰ ਹੈ। ਸਿਰਫ ਇੱਕ ਪੈਰ ਬੁਰੀ ਤਰ੍ਹਾਂ ਵਿੱਚ ਜਕੜੇ ਹੋਏ ਜਾਣ ਕਾਰਨ ਉਸ ਨੂੰ ਬਾਹਰ ਕੱਢਣ ਵਿੱਚ ਦਿੱਕਤ ਆ ਰਹੀ ਹੈ।
ਸਾਨੂੰ ਰਾਤ ਸਾਢੇ ਕੁ ਗਿਆਰਾਂ ਵਜੇ ਪਤਾ ਲੱਗਾ ਕਿ ਅਨੰਦਪੁਰ ਸਾਹਿਬ ਰੋਡ ਤੇ ਨਾ ਇੱਕ ਟਿੱਪਰ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਉਸੇ ਵੇਲੇ ਮੌਕੇ ਤੇ ਪੁੱਜੇ ਹਾਂ। ਜਦੋਂ ਮੌਕੇ ਤੇ ਆ ਕੇ ਦੇਖਿਆ ਤਾਂ ਜਿਹੜਾ ਟਰੱਕ ਟਿੱਪਰ ਦਾ ਡਰਾਈਵਰ ਹੈਗਾ, ਉਹ ਅ, ਇਹਨੇ ਟਿੱਪਰ ਆਪਣਾ ਲਿਆ ਕੇ ਇੱਕ ਗੁਪਤਾ ਦੀ ਗੱਡੀ ਖੜੀ ਸੀਗੀ ਸਾਈਡ ਤੇ, ਉਹਦੇ ਵਿੱਚ ਸਿੱਧਾ ਮਾਰਿਆ ਤੇ ਜਿਹਦੇ ਕਰਕੇ ਜਿਹੜਾ ਹੈਗਾ ਉਹ ਗੱਡੀ ਵੀ ਅੱਗੇ ਟਕਰਾਉਣ ਨਾਲ ਗੁ- ਇਹਦੀ ਅ, ਖਾਲਸਾ ਕਾਲਜ ਦੀ ਕੰਧ ਨੂੰ ਕ੍ਰਾਸ ਕਰਦੀ ਹੋਈ ਅੱਗੇ ਚਲੀ ਗਈ ਹੈ ਤੇ ਜਿਹੜਾ ਡਰਾਈਵਰ ਸੀਗਾ ਉਹ ਡਰਾਈਵਰ ਵਿਚਾਲੇ ਫਸ ਗਿਆ। ਅਸੀਂ ਰਾਤ ਦੇ ਲਗਾਤਾਰ ਅ, ਵੱਖ-ਵੱਖ ਟੀਮਾਂ ਲਿਆ ਕੇ ਇਹਨੂੰ ਜਿਹੜਾ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਨੂੰ ਮੈਡੀਕਲ ਸਹਾਇਤਾ ਵੀ ਪੂਰੀ ਦਿੱਤੀ ਹੈ, ਤਿੰਨ ਚਾਰ ਵਾਰ ਡਾਕਟਰ ਇੱਥੋਂ ਸਿਵਲ ਹਸਪੀਟਲ ਤੋਂ ਬੁਲਾ ਕੇ, ਤੇ ਹੁਣ ਉਹਦੇ ਜਿਹੜੇ ਹੈਗੇ ਆ ਆਪਾਂ ਗੈਸ ਕਟਰ ਰਾਹੀਂ ਤੇ ਦੂਜੇ ਕਟਰ ਰਾਹੀਂ ਉਹਦੀਆਂ ਬਾਰੀਆਂ ਬੁਰੀਆਂ ਕੱਟ ਲਈਆਂ। ਉਹਦੀ ਐਕਚੁਅਲੀ ਚੈਸੀ ਵਿੰਗੀ ਹੋਈ ਆ, ਉਹਦੇ ਵਾਸਤੇ ਹੁਣ ਅਸੀਂ ਜਿਹੜਾ ਹਾਈਡਰਾ ਮੰਗਾ ਕੇ ਉਹਨੂੰ ਜਿਹੜਾ ਹੈਗਾ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ। ਡਰਾਈਵਰ ਬਿਲਕੁਲ ਠੀਕ ਹੈ।
ਇਹ ਟਿੱਪਰ ਕਿੱਥੋਂ ਕਿੱਥੇ ਜਾ ਰਿਹਾ ਸੀ ਜੀ?
ਇਹ ਟਿੱਪਰ ਇੱਧਰੋਂ ਲੈ ਕੇ ਆਇਆ ਸੀਗਾ, ਰੇਤਾ ਲੋਡ ਕਰਕੇ ਲੈ ਕੇ ਆਇਆ ਸੀਗਾ, ਇਹਨੇ ਅੱਗੇ ਜਾਣਾ ਸੀਗਾ।
ਤੇ ਡਰਾਈਵਰ ਦੀ ਪਹਿਚਾਣ?
ਡਰਾਈਵਰ ਦੀ ਪਹਿਚਾਣ ਹੈਗਾ ਇਹ ਈਸਪੁਰ ਤੋਂ ਹੈਗਾ।
ਤੇ ਬਾਕੀ ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ, ਵੈਸੇ ਠੀਕ ਹੈ, ਕੌਨਸ਼ੀਅਸ ਹੈ।
ਤੇ ਉਹਦੇ ਵਿੱਚ ਕੀ ਉਹਦਾ ਕੋਈ ਅੰਗ ਫਸ ਗਿਆ ਵਿੱਚ ਉਹਦੇ?
ਹਾਂ, ਉਹਦਾ ਜਿਹੜਾ ਪੈਰ ਹੈਗਾ, ਪੈਰ ਚੈਸੀ ਔਰ ਉਹਦੇ ਕਲੱਚ ਦੇ ਵਿਚਾਲੇ ਫਸ ਗਿਆ। ਜਿਹੜੀ ਚੈਸੀ ਹੈਗੀ ਅੰਦਰੋਂ ਵਿੰਗੀ ਹੋ ਗਈ ਹੈ, ਵਿੰਗੀ ਹੋਣ ਕਾਰਨ ਜਿਹੜਾ ਉਹਦਾ ਪੰਜਾ ਫਸ ਗਿਆ, ਬਾਕੀ ਉਹਦੇ ਕਿਤੇ ਸੱਟ ਨਹੀਂ ਹੈ ਕੋਈ।
ਤੇ ਦੂਸਰੀ ਗੱਡੀ ਜਿਹੜੀ ਉਹਦੇ ਕੋਈ ਸੀਗਾ?
ਨਹੀਂ, ਉਹਦਾ ਕੋਈ ਇੰਜਣ ਨਹੀਂ ਹੈਗਾ, ਉਹ ਉਹ ਬਚਾਅ ਹੈ ਉਹਨਾਂ ਦਾ, ਉਹਦਾ ਕੋਈ ਹੈ ਨਹੀਂ।
ਉਸ ਲਈ ਉਹ ਖਾਲੀ ਖੜੀ ਸੀਗੀ ਜੀ?
ਹਾਂਜੀ ਹਾਂਜੀ, ਉਹ ਖਾਲੀ ਗੱਡੀ ਸੀ, ਸਾਈਡ ਤੇ ਖੜੀ ਸੀ।
ਠੀਕ।